ਜਿਵੇਂ ਕਿ ਪਹਿਲੀ ਹੀ ਤੁਕ ਅੰਦਰ ਗੁਰੂ ਸਾਹਿਬ ਬੜਾ ਅਨਮੋਲ ਵਾਕ ਦਿੰਦੇ ਹੋਏ ਫਰਮਾਉਂਦੇ ਹਨ ਕਿ ਅਮੁੱਲ ਗੁਣ ਅਮੁੱਲ ਵਾਪਾਰ। ਭਾਵ ਅਕਾਲ ਪੁਰਖ ਦੇ ਗੁਣ ਅਮੋਲਕ ਹਨ, ਅਮੁੱਲ ਹਨ, ਇਹਨਾਂ ਦਾ ਮੁੱਲ ਨਹੀਂ ਪੈ ਸਕਦਾ। ਕੋਈ ਵੀ ਚੀਜ਼ ਜਾਂ ਪਦਾਰਥ ਇਸ ਸਾਹਮਣੇ ਰੱਖ ਕੇ ਇਹ ਨਹੀਂ ਦੱਸਿਆ ਜਾ ਸਕਦਾ ਕਿ ਇਹ ਚੀਜ਼ ਇਸ ਦੇ ਬਰਾਬਰ ਹੈ ਜਾਂ ਇੰਨੇ ਪੈਸਿਆਂ ਦਾ ਅਕਾਲ ਪੁਰਖ ਦਾ ਕੋਈ ਗੁਣ ਹੈ। ਨਹੀਂ, ਰੱਬੀ ਗੁਣਾਂ ਦਾ ਕਿਸੇ ਵੀ ਚੀਜ਼ ਪਦਾਰਥ ਨਾਲ ਮੁਕਾਬਲਾ ਕੀਤਾ ਹੀ ਨਹੀਂ ਜਾ ਸਕਦਾ। ਇਸੇ ਲਈ ਤਾਂ ਜਿਨ੍ਹਾਂ ਦੇ ਪੱਲੇ ਰੱਬੀ ਗੁਣ ਹੁੰਦੇ ਹਨ, ਉਹਨਾਂ ਨੂੰ ਗੁਰੂ ਸਾਹਿਬ ਅਮੀਰ ਕਹਿੰਦੇ ਹਨ। ਉਹਨਾਂ ਕੋਲ ਹੋਰ ਕੁਝ ਹੋਵੇ ਜਾਂ ਨਾ, ਪਰ ਜਦ ਅਕਾਲ ਪੁਰਖ ਦਾ ਨਾਮ, ਉਸ ਦੇ ਗੁਣ ਜਿਵੇਂ ਦਇਆ, ਧਰਮ, ਪਿਆਰ, ਮਿਠਾਸ, ਨਿਰਵੈਰਤਾ, ਸੰਤੋਖ, ਸਬਰ, ਸੱਚ ਆਦਿ ਹੋਵਣ ਤਾਂ ਉਹ ਰਾਜੇ ਹੁੰਦੇ ਹਨ, ਬਾਦਸ਼ਾਹ ਹੁੰਦੇ ਹਨ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਰੱਬੀ ਗੁਣ ਅਮੁੱਲ ਹਨ ਅਤੇ ਅਮੁੱਲ ਹੈ ਇਸ ਦਾ ਵਪਾਰ। ਪਰ ਵਪਾਰ ਕਰਨਾ ਕਿੱਥੇ ਹੈ, ਕਿੱਥੋਂ ਗੁਣ ਲੈਣੇ ਹਨ, ਕਿੱਥੋਂ ਮਿਲਦੇ ਹਨ? ਤਾਂ ਇਸ ਦਾ ਇਹੀ ਜਵਾਬ ਹੈ ਕਿ ਵਪਾਰ ਹੈ ਗੁਣ ਅਤੇ ਗੁਣਾਂ ਦਾ ਸ਼ਾਹ ਹੈ ਗੁਰੂ। ਜਿਵੇਂ ਕਿ ਗੁਰਬਾਣੀ ਅੰਦਰ ਫਰਮਾਨ ਹੈ ਕਿ ਸਤਿਗੁਰੂ ਸ਼ਾਹ ਸਿੱਖ ਵਣਜਾਰੇ। ਸਤਿਗੁਰੂ ਸ਼ਾਹ ਹੈ ਜਿਸ ਅੰਦਰ ਅਮੁੱਲ ਅਕਾਲ ਪੁਰਖ ਦੇ ਅਮੁੱਲ ਗੁਣ ਹਨ ਅਤੇ ਅਸੀਂ ਇਹਨਾਂ ਨੂੰ ਕਮਾਣਾ ਹੈ। ਕਮਾਣਾ ਕਿੰਜ ਹੈ? ਗੁਰਬਾਣੀ ਨੂੰ ਪੜ੍ਹ ਪੜ੍ਹ ਕੇ ਕਮਾਣਾ ਹੈ। ਜਿਵੇਂ ਜਿਵੇਂ ਗੁਰੂ ਸਾਹਿਬ ਦੀ ਬਾਣੀ ਨੂੰ ਸਮਝਦੇ ਜਾਂਦੇ ਹਾਂ, ਪੜ੍ਹਦੇ ਜਾਂਦੇ ਹਾਂ, ਤਾਂ ਹੌਲੀ ਹੌਲੀ ਕਰਕੇ ਗੁਣਾਂ ਨੂੰ ਮਨ ਅੰਦਰ ਵਸਾਉਂਦੇ ਜਾਂਦੇ ਹਾਂ। ਤਾਂ ਗੁਰੂ ਸਾਹਿਬ ਪਹਿਲੀ ਪੰਕਤੀ ਅੰਦਰ ਫਰਮਾਉਂਦੇ ਹਨ ਕਿ ਅਮੁੱਲ ਹਨ ਅਕਾਲ ਪੁਰਖ ਦੇ ਗੁਣ ਅਤੇ ਅਮੁੱਲ ਹੈ ਵਪਾਰ। ਇਸ ਦੇ ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਭਾਵ ਕਿ ਵਪਾਰ ਤਾਂ ਅਮੁੱਲ ਹੈ ਹੀ, ਪਰ ਉਹ ਵੀ ਅਮੁੱਲ ਹਨ ਜੋ ਇਹਨਾਂ ਦਾ ਵਪਾਰ ਕਰਦੇ ਹਨ, ਭਾਵ ਮਨ ਅੰਦਰ ਵਸਾਉਂਦੇ ਹਨ। ਉਹ ਨਾਮ ਦੇ ਵਪਾਰੀ, ਉਹ ਰੱਬੀ ਗੁਣਾਂ ਦੇ ਵਪਾਰੀ ਵੀ ਬੜੇ ਅਨਮੋਲ ਹਨ। ਅਤੇ ਨਾਲ ਹੀ ਸੱਚੇ ਪਾਤਸ਼ਾਹ ਫਰਮਾਉਂਦੇ ਹਨ ਕਿ ਅਮੁੱਲ ਭੰਡਾਰ, ਗੁਣਾਂ ਦੇ ਭੰਡਾਰ, ਰੱਬੀ ਨਾਮ ਦੇ ਖਜ਼ਾਨੇ, ਇਹ ਵੀ ਅਮੁੱਲ ਹਨ। ਗੁਰੂ ਪਿਆਰਿਓ, ਰੱਬ ਦਾ ਤਾਂ ਇੱਕ ਇੱਕ ਗੁਣ ਅਮੋਲਕ ਹੈ, ਬੜਾ ਹੀ ਕੀਮਤੀ ਹੈ, ਕੀਮਤ ਤੋਂ ਪਰੇ ਹੈ। ਅਤੇ ਜਰਾ ਸੋਚ ਕੇ ਦੇਖੋ, ਜਿਸ ਕੋਲ ਗੁਣਾਂ ਦਾ ਭੰਡਾਰ ਹੋਵੇ, ਜਿਸ ਕੋਲ ਬਹੁਤ ਸਾਰੇ ਗੁਣ ਹੋਵਣ, ਉਹ ਮਨ ਕਿੰਨਾ ਅਮੀਰ ਹੋਏਗਾ ਅਤੇ ਜਿਸ ਦੇ ਗੁਣ ਹਨ ਉਹ ਆਪ ਕਿੰਨਾ ਅਮੁੱਲ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੋਲਕ ਹਨ ਉਹ ਮਨ ਜੋ ਗੁਣਾਂ ਦੇ ਵਪਾਰੀ ਹਨ ਅਤੇ ਅਮੋਲ ਹਨ ਉਸ ਦੇ ਖਜ਼ਾਨੇ, ਅਕਾਲ ਪੁਰਖ ਦੇ ਗੁਣਾਂ ਦੇ ਭੰਡਾਰ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਆਵਹਿ ਅਮੁੱਲ ਲੈ ਜਾਹਿ। ਭਾਵ ਜੋ ਮਨ ਸਤਿਗੁਰੂ ਕੋਲੋਂ ਇਹਨਾਂ ਗੁਣਾਂ ਦਾ ਵਪਾਰ ਕਰਨ ਆਉਂਦੇ ਹਨ, ਉਹ ਵਪਾਰੀ ਮਨ ਵੀ ਬੜੇ ਅਮੁੱਲ ਹਨ ਅਤੇ ਜੋ ਸਿਰਫ ਲੈਣ ਹੀ ਨਹੀਂ ਆਉਂਦੇ ਬਲਕਿ ਝੋਲੀ ਭਰ ਕੇ ਗੁਣ ਲੈ ਕੇ ਵੀ ਜਾਂਦੇ ਹਨ, ਉਹ ਵੀ ਅਮੁੱਲ ਹਨ, ਅਮੋਲਕ ਹਨ। ਅਤੇ ਇਸ ਤੁਕ ਦੇ ਇਸ ਤਰ੍ਹਾਂ ਵੀ ਅਰਥ ਹੁੰਦੇ ਹਨ ਜਿਵੇਂ ਸਾਡੇ ਵਰਗੇ ਕਈ ਜੀਵ ਸੰਸਾਰ ਅੰਦਰ ਆਉਂਦੇ ਨੇ, ਚਾਰ ਦਿਨ ਧਰਤੀ ਤੇ ਰਹਿੰਦੇ ਨੇ, ਖਾਂਦੇ ਪੀਂਦੇ ਨੇ ਤੇ ਅੰਤ ਸਵਾਹ ਹੋ ਕੇ ਚਲੇ ਜਾਂਦੇ ਨੇ, ਭਾਵ ਬਿਨਾਂ ਮਨੋਰਥ ਪੂਰਾ ਕੀਤੇ ਇੱਥੋਂ ਚਲੇ ਜਾਂਦੇ ਨੇ। ਇਹੋ ਜਿਹਾ ਜੀਣਾ ਵਿਅਰਥ ਹੈ। ਪਰ ਜੋ ਅਕਾਲ ਪੁਰਖ ਦੇ ਗੁਣ ਕਮਾਉਂਦੇ ਹਨ, ਜੋ ਰੱਬ ਨਾਲ ਇੱਕ ਹੋਣ ਲਈ ਆਉਂਦੇ ਹਨ, ਉਹਨਾਂ ਦਾ ਹੀ ਆਉਣਾ ਅਮੁੱਲ ਹੈ, ਸਫਲ ਹੈ। ਗੁਰੂ ਪਿਆਰੇ, ਜੋ ਰੱਬ ਨਾਲ ਇੱਕ ਮਿੱਕ ਹੋ ਕੇ ਜਾਂਦੇ ਹਨ, ਜੋ ਜ਼ਿੰਦਗੀ ਦਾ ਮਨੋਰਥ ਪੂਰਾ ਕਰਕੇ ਜਾਂਦੇ ਹਨ, ਗੁਣ ਲੈ ਕੇ ਕਮਾਉਂਦੇ ਹਨ, ਉਹਨਾਂ ਦਾ ਆਉਣਾ ਵੀ ਸਫਲ ਹੈ। ਗੁਰੂ ਪਿਆਰਿਓ, ਅਸੀਂ ਰੋਜ਼ ਦੇਖਦੇ ਹਾਂ ਕਿ ਕਿੰਨੇ ਲੋਕ ਰੋਜ਼ ਮਰਦੇ ਹਨ, ਪਰ ਯਾਦ ਕਿਸ ਨੂੰ ਰੱਖਿਆ ਜਾਂਦਾ ਹੈ? ਯਾਦ ਉਸ ਨੂੰ ਹੀ ਰੱਖਿਆ ਜਾਂਦਾ ਹੈ ਜਿਸ ਨੇ ਮਨ ਨੂੰ ਇੱਕ ਨਾਲ ਜੋੜ ਲਿਆ ਹੈ, ਸੱਚ ਨਾਲ ਜੋੜ ਲਿਆ ਹੈ, ਰੱਬ ਨਾਲ ਜੋੜ ਲਿਆ ਹੈ। ਸਿਰਫ ਉਸ ਨੂੰ ਹੀ ਯਾਦ ਕੀਤਾ ਜਾਂਦਾ ਹੈ ਜਿਸ ਨੇ ਸੱਚ ਦੀ ਰਾਹ ਤੇ ਤੁਰ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਹੈ। ਤਾਂ ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਅਮੋਲਕ ਹਨ ਉਹ ਜੋ ਗੁਣਾਂ ਦਾ ਵਪਾਰ ਕਰਨ ਲਈ ਆਉਂਦੇ ਹਨ ਅਤੇ ਅਮੋਲਕ ਹਨ ਉਹ ਜੋ ਗੁਣਾਂ ਨੂੰ ਝੋਲੀ ਪਾ ਕੇ ਜਾਂਦੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਭਾਏ ਅਮੁੱਲਾ ਸਮਾਹਿ, ਭਾਏ ਭਾਵ ਭਾਉ ਵਿੱਚ, ਪ੍ਰੇਮ ਵਿੱਚ। ਗੁਰੂ ਪਿਆਰੋ, ਉਹ ਵੀ ਅਮੁੱਲੇ ਹਨ ਜੋ ਗੁਣਾਂ ਨੂੰ, ਰੱਬੀ ਗੁਣਾਂ ਨੂੰ, ਸਤਿਗੁਰ ਦੀ ਬਾਣੀ ਨੂੰ ਪੜ੍ਹਦੇ ਹਨ ਅਤੇ ਉਹ ਵੀ ਅਮੁੱਲੇ ਹਨ ਜੋ ਸਿਰਫ ਗੁਣਾਂ ਨੂੰ ਪੜ੍ਹਦੇ ਹੀ ਨਹੀਂ ਬਲਕਿ ਮਨ ਅੰਦਰ ਵਸਾਉਂਦੇ ਵੀ ਹਨ। ਅਤੇ ਉਸ ਤੋਂ ਵੀ ਅਮੁੱਲ ਭਾਵ ਅਮੋਲਕ ਉਹ ਹਨ ਜੋ ਅਮੁੱਲ ਭਾਏ ਭਾਵ ਜੋ ਪ੍ਰਾਪਤ ਕੀਤੇ ਗੁਣਾਂ ਨੂੰ ਅਤੇ ਜਿਸ ਦੇ ਗੁਣ ਹਨ ਅਕਾਲ ਪੁਰਖ ਨੂੰ ਪਿਆਰ ਕਰਨ ਵਾਲੇ ਹੋ ਜਾਂਦੇ ਹਨ, ਜੋ ਉਸ ਦੇ ਪ੍ਰੇਮ ਵਿੱਚ ਰੰਗੇ ਹਨ ਉਹ ਵੀ ਅਮੁੱਲ ਹਨ ਅਤੇ ਜੋ ਉਸ ਅਕਾਲ ਪੁਰਖ ਵਿੱਚ ਲੀਨ ਹੋ ਗਏ ਹਨ, ਜੋ ਆਪਣੇ ਆਪ ਨੂੰ ਉਸ ਅੰਦਰ ਸਮਾ ਚੁੱਕੇ ਹਨ, ਉਹ ਵੀ ਅਮੋਲਕ ਹਨ। ਇਸ ਤੋਂ ਬਾਅਦ ਰੱਬ ਦੀ ਇੱਕ ਹੋਰ ਅਮੋਲਕ ਵਿਧਾਨ ਬਾਰੇ, ਧਰਮ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਧਰਮ ਅਮੁੱਲ ਦੀਵਾਨ। ਇੱਥੇ ਧਰਮ ਦਾ ਭਾਵ ਹੈ ਨਿਯਮ, ਕਾਨੂੰਨ ਅਤੇ ਦੀਵਾਨ ਦਾ ਭਾਵ ਹੈ ਕਚਹਿਰੀ, ਜਿੱਥੇ ਕਾਨੂੰਨ ਰਾਹੀਂ ਫੈਸਲੇ ਹੁੰਦੇ ਹਨ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਕਾਲ ਪੁਰਖ ਦਾ ਧਰਮ ਕਾਨੂੰਨ ਵੀ ਅਮੋਲਕ ਹੈ ਅਤੇ ਅਮੋਲਕ ਹੈ ਰੱਬੀ ਦਰਬਾਰ। ਗੁਰੂ ਪਿਆਰਿਓ, ਹਰ ਉਹ ਦੇਸ਼ ਜਿੱਥੋਂ ਦੇ ਲੋਕ ਅਤੇ ਰਾਜ ਕਰਨ ਵਾਲੇ ਰਾਜੇ ਵੀ ਕਾਨੂੰਨ ਦੀ ਕਦਰ ਕਰਨ, ਉਸ ਨੂੰ ਮੰਨਣ, ਤਾਂ ਉਹ ਦੇਸ਼ ਖੁਸ਼ਹਾਲ ਹੋ ਜਾਂਦੇ ਹਨ ਅਤੇ ਜਿਸ ਦੇਸ਼ ਅੰਦਰ ਕਾਨੂੰਨ ਨੂੰ ਕੁਝ ਨਾ ਸਮਝਿਆ ਜਾਏ ਉਹ ਦੇਸ਼ ਕਦੀ ਤਰੱਕੀ ਨਹੀਂ ਕਰਦਾ। ਇੰਜ ਹੀ ਜੋ ਰੱਬੀ ਕਾਨੂੰਨ ਹੈ, ਇਹ ਹਰ ਦੇਸ਼, ਪ੍ਰਾਂਤ, ਬ੍ਰਹਮੰਡ, ਚੰਨ, ਸੂਰਜ, ਇੱਥੋਂ ਤੱਕ ਕਿ ਹਰੇਕ ਮਨ ਉੱਤੇ ਚੱਲਦਾ ਹੈ। ਪਰ ਇਸ ਜਗਤ ਅੰਦਰ ਇੱਕ ਸਾਡੇ ਤੋਂ ਸਿਵਾਏ ਹਰੇਕ ਚੀਜ਼, ਖੰਡ, ਬ੍ਰਹਮੰਡ, ਪਸ਼ੂ, ਪੰਛੀ ਆਦਿ ਭਾਵ ਸਾਰੇ ਉਸ ਦੇ ਧਰਮ ਅੰਦਰ ਚੱਲ ਰਹੇ ਹਨ, ਆਨੰਦ ਮਾਣ ਰਹੇ ਹਨ। ਧਰਮ ਵਿੱਚ ਚੱਲਣ ਦੇ ਕਾਰਨ ਹੀ ਕੁਦਰਤ ਦੀ ਹਰ ਸ਼ੈ ਹਰ ਰੋਜ਼ ਨਵੀਂ ਤੇ ਤਾਜ਼ਾ ਲੱਗਦੀ ਹੈ। ਪਰ ਅਸੀਂ ਦਿਨ ਬ ਦਿਨ ਕੋਝੇ ਹੁੰਦੇ ਜਾ ਰਹੇ ਹਾਂ। ਕਿਉਂ? ਕਿਉਂਕਿ ਅਸੀਂ ਧਰਮ ਤੋਂ ਉਲਟ ਚੱਲ ਪੈਂਦੇ ਹਾਂ ਅਤੇ ਉਲਟ ਚੱਲਿਆਂ ਜੋ ਫਲ ਮਿਲਦੇ ਹਨ ਉਸ ਦੇ ਨਤੀਜੇ ਸਾਡੇ ਅੰਦਰਲੇ ਦੀਵਾਨ ਅੰਦਰ ਨਾਲੋਂ ਨਾਲ ਹੀ ਮਿਲੇ ਜਾਂਦੇ ਹਨ। ਸੋ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਸਰੀਰ ਰੂਪੀ ਖੇਤ ਅੰਦਰ ਬੋਵਾਂਗੇ, ਇਹ ਰੱਬੀ ਦੀਵਾਨ ਦਾ ਅਮੁੱਲ ਧਰਮ ਹੈ ਕਿ ਉਸ ਬੀਜੇ ਹੋਏ ਦਾ ਫਲ ਆਪ ਹੀ ਖਾਣਾ ਪਏਗਾ। ਜਿਵੇਂ ਸਰੀਰ ਨੂੰ ਮਾੜਾ ਭੋਜਨ ਦਈਏ ਜਾਂ ਮਾੜੇ ਵਿਚਾਰ ਦਈਏ ਤਾਂ ਉਹ ਸਰੀਰ ਜਾਂ ਮਨ ਵਿਗੜ ਜਾਂਦਾ ਹੈ, ਬਿਮਾਰ ਹੋ ਜਾਂਦਾ ਹੈ। ਇਸ ਲਈ ਆਓ ਮਨ ਅੰਦਰ ਚੰਗੇ ਬੀਜ ਬੋਈਏ, ਰੱਬੀ ਨਾਮ ਬੋਈਏ, ਤਾਂ ਜੋ ਸਾਨੂੰ ਫਲ ਚੰਗੇ ਮਿਲ ਸਕਣ। ਤਾਂ ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਅਮੁੱਲ ਹੈ ਅਕਾਲ ਪੁਰਖ ਦਾ ਧਰਮ ਅਤੇ ਅਮੁੱਲ ਹੈ ਅਕਾਲ ਪੁਰਖ ਦਾ ਦੀਵਾਨ, ਕਚਹਿਰੀ, ਨਿਆਂ ਦਾ ਘਰ। ਤੇ ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਤੁਲ ਅਮੁੱਲ ਪਰਵਾਨ। ਪਿਛਲੀ ਤੁਕ ਨੂੰ ਨਾਲ ਜੋੜਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਧਰਮ ਅਮੁੱਲ ਹੈ, ਦੀਵਾਨ ਅਮੁੱਲ ਹੈ ਅਤੇ ਫੈਸਲਾ ਕਰਨ ਵਾਲਾ ਤੁਲ ਭਾਵ ਤੁਲਾ ਤੱਕੜੀ ਵੀ ਅਮੁੱਲ ਹੈ ਅਤੇ ਤੱਕੜੀ 'ਚ ਪੈਣ ਵਾਲਾ ਪ੍ਰਮਾਣ ਭਾਵ ਤੋਲਣ ਵਾਲੇ ਵੱਟੇ ਵੀ ਅਮੁੱਲ ਹਨ। ਗੁਰੂ ਪਿਆਰਿਓ, ਸਾਡੀਆਂ ਤੱਕੜੀਆਂ ਤਾਂ ਵਿਕਾਰਾਂ ਨਾਲ ਭਰੀਆਂ ਹਨ। ਅਸੀਂ ਅਸੀਂ ਹਰ ਕਿਸੇ ਨੂੰ ਤੋਲਣ ਲੱਗਿਆਂ ਨਾਲ ਵਿਕਾਰ ਲਾ ਲੈਂਦੇ ਹਾਂ, ਜਿਸ ਕਾਰਨ ਕੋਈ ਵੱਧ ਪਿਆਰਾ ਲੱਗਦਾ ਹੈ ਤੇ ਕੋਈ ਘੱਟ, ਕੋਈ ਆਪਣਾ ਲੱਗਦਾ ਹੈ ਤੇ ਕੋਈ ਵੈਰੀ, ਕੋਈ ਉੱਚਾ ਤੇ ਕੋਈ ਨੀਵਾਂ ਆਦਿ। ਪਰ ਰੱਬੀ ਤੱਕੜੀ ਅਤੇ ਉਹਦੇ ਵੱਟੇ ਬੜੇ ਅਮੁੱਲ ਨੇ, ਉਹਨਾਂ ਨੂੰ ਕੋਈ ਮੈਲ ਨਹੀਂ। ਉਹ ਸਾਡੇ ਕੀਤੇ ਹੋਏ ਕੰਮਾਂ ਨੂੰ ਨਾਲੋਂ ਨਾਲ ਤੋਲੀ ਜਾਂਦੇ ਨੇ। ਉਹਨਾਂ ਦੇ ਤੋਲਣ ਅਤੇ ਫੈਸਲੇ ਅੰਦਰ ਕਦੇ ਉਕਾਈ ਨਹੀਂ ਆਉਂਦੀ। ਹੋ ਸਕਦਾ ਹੈ ਸਾਨੂੰ ਕਦੇ ਕਦਾਈ ਲੱਗੇ ਕਿ ਰੱਬ ਦੇ ਫੈਸਲੇ ਸਹੀ ਨਹੀਂ ਹਨ, ਪਰ ਸਮਾਂ ਲੰਘਿਆਂ ਪਤਾ ਲੱਗਦਾ ਹੈ ਕਿ ਉਸ ਦੇ ਫੈਸਲੇ ਵਿੱਚ ਕੋਈ ਭੁੱਲ ਨਹੀਂ ਸੀ। ਸਾਡੇ ਕੀਤੇ ਕਰਮ ਹੀ ਸਾਡੇ ਰਾਹ ਦਾ ਰੋੜਾ ਬਣ ਗਏ। ਜੇ ਸਾਡੇ ਰਾਹ ਦਾ ਰੋੜਾ ਨਹੀਂ ਬਣੇ ਤਾਂ ਜੋ ਰਾਹ ਅਸੀਂ ਬਣਾਏ ਉਸ ਰਾਹ ਤੇ ਤੁਰਿਆਂ ਹੋਰ ਕਈਆਂ ਨੂੰ ਠੇਡੇ ਲੱਗੇ। ਇਸ ਵਿਚਾਰ ਨੂੰ ਗੁਰੂ ਪਿਆਰੇ ਹੋਰ ਸਮਝਣ ਤੇ ਵਿਚਾਰਨ ਦੀ ਲੋੜ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਹੈ ਧਰਮ, ਅਮੁੱਲ ਹੈ ਦੀਵਾਨ ਅਤੇ ਅਮੁੱਲ ਹੈ ਤੁਲ ਭਾਵ ਤੱਕੜੀ ਤੇ ਅਮੁੱਲ ਹੈ ਵੱਟਾ ਪ੍ਰਵਾਨ। ਇਸ ਤੋਂ ਅੱਗੇ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਅਮੁੱਲ ਬਖਸ਼ੀਸ ਅਮੁੱਲ ਨੀਸਾਨ। ਗੁਰੂ ਪਿਆਰੋ, ਅਸੀਂ ਪਿਛਲੀ ਪੌੜੀ ਅੰਦਰ ਬੇਅੰਤ ਬਖਸ਼ਿਸ਼ਾਂ ਬਾਰੇ ਜਾਣਿਆ ਸੀ ਅਤੇ ਜਾਣਿਆ ਸੀ ਕਿ ਸਭ ਤੋਂ ਵੱਡੀ ਬਖਸ਼ਿਸ਼ ਕੀ ਹੈ। ਉਹ ਹੈ ਅਕਾਲ ਪੁਰਖ ਦੇ ਗੁਣ ਮਨ ਅੰਦਰ ਵਸ ਜਾਣੇ। ਇਹੀ ਸਭ ਤੋਂ ਵੱਡੀ ਬਖਸ਼ਿਸ਼ ਹੈ, ਕਰਮ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਹੈ ਅਕਾਲ ਪੁਰਖ ਦੀ ਬਖਸ਼ਿਸ਼ ਅਤੇ ਅਮੁੱਲ ਹੈ ਨਿਸ਼ਾਨ। ਨਿਸ਼ਾਨ ਦਾ ਭਾਵ ਹੈ ਨਿਸ਼ਾਨ, ਚਿੰਨ੍ਹ ਜਾਂ ਕੋਈ ਨਿਸ਼ਾਨੀ। ਗੁਰੂ ਪਿਆਰੋ, ਜੇ ਇਹ ਦੇਖਣਾ ਹੋਏ ਕਿ ਜਿਸ ਉੱਤੇ ਬਖਸ਼ਿਸ਼ ਹੋਈ ਹੈ ਉਸ ਦੀ ਕੀ ਨਿਸ਼ਾਨੀ ਹੈ, ਤਾਂ ਨਿਸ਼ਾਨੀ ਹੈ ਉਸ ਦਾ ਕਿਰਦਾਰ। ਜਦੋਂ ਬੋਲਦਾ ਹੈ ਤਾਂ ਉਸ ਦੇ ਬੋਲਾਂ ਅੰਦਰ ਵਿਕਾਰ ਨਹੀਂ ਹੁੰਦਾ, ਸੱਚ ਹੁੰਦਾ ਹੈ, ਧਰਮ ਹੁੰਦਾ ਹੈ। ਜਦੋਂ ਕਰਮ ਕਰਦਾ ਹੈ ਤਾਂ ਉਹਨਾਂ ਪਿੱਛੇ ਕੋਈ ਮਾਇਆ ਨਹੀਂ ਹੁੰਦੀ, ਬਲਕਿ ਉਸ ਦਾ ਗੁਣਗਾਨ ਹੁੰਦਾ ਹੈ, ਉਸ ਦੀ ਵਿਚਾਰ ਹੁੰਦੀ ਹੈ। ਉਹ ਤਾਂ ਹੁਕਮ ਅੰਦਰ ਚੱਲਦਾ ਹੈ, ਗੁਣਾਂ ਨਾਲ ਜਿਉਂਦਾ ਹੈ, ਜਿਵੇਂ ਉਹ ਚਲਾਏ ਉਵੇਂ ਚੱਲਦਾ। ਇਹ ਨਿਸ਼ਾਨੀ ਹੁੰਦੀ ਹੈ ਜਿਸ ਤੇ ਬਖਸ਼ਿਸ਼ ਹੁੰਦੀ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਰੱਬੀ ਬਖਸ਼ਿਸ਼ ਅਮੁੱਲ ਹੈ ਅਤੇ ਅਮੋਲਕ ਹੈ ਉਸ ਦਾ ਨਿਸ਼ਾਨ। ਜਿਸ ਮਨ ਤੇ ਉਸ ਦੇ ਨਾਮ ਦਾ, ਬਖਸ਼ਿਸ਼ਾਂ ਦਾ ਨਿਸ਼ਾਨ ਲੱਗ ਜਾਏ, ਉਹ ਵੀ ਅਮੋਲਕ ਹੋ ਜਾਂਦਾ ਹੈ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਕਰਮ ਅਮੁੱਲ ਫੁਰਮਾਨ। ਕਰਮ ਦਾ ਸ਼ਬਦ ਜੋੜ ਭਾਵੇਂ ਤਿੰਨ ਅੱਖਰਾਂ ਦਾ ਹੈ, ਪਰ ਇਸ ਅੰਦਰ ਪੂਰਾ ਸੰਸਾਰ ਸਮਾਇਆ ਹੋਇਆ। ਜਿਵੇਂ Japji Sahib ਦੇ ਅੰਤ ਵਿੱਚ ਜਾ ਕੇ ਜਦ ਪੰਜ ਖੰਡਾਂ ਬਾਰੇ ਵਿਚਾਰ ਆਏਗੀ ਤਾਂ ਉੱਥੇ ਸੱਚ ਖੰਡ ਤੋਂ ਪਹਿਲਾਂ ਜੋ ਖੰਡ ਆਂਦਾ ਹੈ, ਜੋ ਹਿੱਸਾ ਆਂਦਾ ਹੈ, ਉਹ ਹੈ ਕਰਮ ਖੰਡ। ਭਾਵ ਜਦ ਰੱਬ ਦਾ ਕਰਮ ਹੁੰਦਾ ਹੈ ਤਾਂ ਮਨ ਰੱਬ ਨਾਲ, ਸੱਚ ਨਾਲ ਇੱਕ ਹੋ ਪਾਉਂਦਾ ਹੈ, ਉਸ ਦਾ ਅੰਗ ਬਣ ਪਾਉਂਦਾ ਹੈ। ਤਾਂ ਗੁਰੂ ਸਾਹਿਬ ਇਸੇ ਤੋਂ ਕਰਾਈ ਫਰਮਾਉਂਦੇ ਹਨ ਕਿ ਅਮੁੱਲ ਕਰਮ, ਭਾਵ ਅਕਾਲ ਪੁਰਖ ਦਾ ਕਰਮ, ਰਹਿਮਤ ਅਮੋਲਕ ਹੈ ਅਤੇ ਅਮੋਲਕ ਹੈ ਉਸ ਦਾ ਫਰਮਾਨ, ਹੁਕਮ। ਗੁਰੂ ਪਿਆਰੋ, ਸਾਰਾ ਸੰਸਾਰ ਉਸ ਦੇ ਹੁਕਮ ਦੇ ਅੰਦਰ ਹੈ। ਇਹੋ ਜਿਹੀ ਕੋਈ ਥਾਂ ਨਹੀਂ ਜਿੱਥੇ ਉਸ ਦਾ ਹੁਕਮ ਨਹੀਂ ਹੈ। ਗੁਰੂ ਸਾਹਿਬਾਨ ਨੇ ਵੀ ਸਾਨੂੰ ਹੁਕਮ ਦੇ ਅੰਦਰ ਖੁਦ ਜੀ ਕੇ ਦਿਖਾਇਆ ਅਤੇ ਸਮਝਾਇਆ ਕਿ ਹੁਕਮ ਅੰਦਰ ਚੱਲਿਆ ਹੀ ਰੱਬ ਦੀ ਜ਼ਿੰਦਗੀ ਦੀ ਅਤੇ ਆਪਣੇ ਆਪ ਦੀ ਸੋਝੀ ਆਉਂਦੀ ਹੈ। ਇਹ ਹੁਕਮ ਬੜਾ ਹੀ ਪਿਆਰਾ ਹੈ, ਮਿੱਠਾ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਮੁੱਲ ਹੈ ਉਸ ਦਾ ਕਰਮ ਅਤੇ ਅਮੋਲਕ ਹੈ ਉਸ ਦਾ ਫਰਮਾਨ। ਗੁਰੂ ਪਿਆਰੋ, ਕਰਮ ਵੀ ਉਸ ਤੇ ਹੀ ਹੁੰਦਾ ਹੈ ਜਿਸ ਨੂੰ ਉਸ ਦਾ ਫਰਮਾਨ ਪਿਆਰਾ ਲੱਗਣ ਲੱਗ ਜਾਏ। ਇਸ ਤੋਂ ਬਾਅਦ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਜਿਵੇਂ ਕਿ Japji Sahib ਵਿੱਚ ਪਹਿਲਾਂ ਅਸੰਖ ਵਾਲੀ ਪੌੜੀਆਂ ਆਈਆਂ, ਜਿੱਥੇ ਮਾਲਕ ਨੂੰ, ਉਸ ਦੀ ਕੁਦਰਤ ਨੂੰ ਅਸੰਖ ਆਖਿਆ ਅਤੇ ਅੰਤ ਵਿੱਚ ਗੁਰੂ ਸਾਹਿਬ ਨੇ ਫਰਮਾਇਆ ਕਿ ਅਸੰਖ ਅਸੰਖ ਕਿਹਾ ਵੀ ਉਸ ਦੀ ਅਸੰਖਤਾ ਦਾ ਭੇਦ ਨਹੀਂ ਪਾਇਆ ਜਾ ਸਕਦਾ। ਇੰਜ ਹੀ ਅੰਤ ਨਾ ਸਿਫਤੀ ਵਾਲੀ ਪੌੜੀ ਅੰਦਰ ਵੀ ਗੁਰੂ ਸਾਹਿਬ ਨੇ ਫਰਮਾਇਆ ਕਿ ਭਾਵੇਂ ਕਿ ਉਸ ਦੀ ਕਿਸੇ ਵੀ ਵਸਤੂ ਜਾਂ ਪਦਾਰਥ ਦਾ ਕੋਈ ਅੰਤ ਨਹੀਂ, ਪਰ ਅੰਤ ਅੰਤ ਕਿਹਾ ਵੀ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸੇ ਤਰ੍ਹਾਂ ਅਮੁੱਲ ਪੌੜੀ ਅੰਦਰ ਵੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਭਾਵੇਂ ਉਹ ਆਪ ਅਮੁੱਲ ਹੈ, ਅਮੁੱਲ ਹਨ ਉਸ ਦੇ ਗੁਣ, ਉਸ ਦਾ ਧਰਮ, ਦੀਵਾਨ, ਫਰਮਾਨ ਆਦਿ, ਪਰ ਅਮੁੱਲ ਅਮੁੱਲ ਕਿਹਾ ਵੀ ਉਹ ਆਪ ਕਿੰਨਾ ਅਮੁੱਲ ਹੈ, ਉਸ ਦੇ ਗੁਣ ਕਿੰਨੇ ਅਮੁੱਲ ਹਨ, ਇਸ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਕਾਲ ਪੁਰਖ ਸਭ ਅੰਦਾਜ਼ਿਆਂ ਤੋਂ ਪਰੇ ਹੈ, ਉਸ ਦਾ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਅਮੁੱਲ ਅਮੁੱਲ ਕਿਹਾ ਵੀ ਉਸ ਦੀ ਅਮੁੱਲਕਤਾ ਨੂੰ ਸ਼ਬਦਾਂ ਅੰਦਰ ਪੂਰਾ ਪੂਰਾ ਬਿਆਨ ਨਹੀਂ ਕੀਤਾ ਜਾ ਸਕਦਾ। ਭਾਵੇਂ ਕੋਈ ਮਨੁੱਖ ਧਿਆਨ ਜੋੜ ਜੋੜ ਕੇ ਅਕਾਲ ਪੁਰਖ ਦਾ ਅੰਦਾਜ਼ਾ ਲਾਈ ਜਾਵੇ, ਪਰ ਉਸ ਦੀ ਅਮੋਲਕਤਾ ਨੂੰ ਆਖ ਆਖ ਕੇ ਵੀ ਸਾਰੇ ਸਿਆਣੇ, ਸਾਰੇ ਗਿਆਨੀ ਅੰਤ ਨੂੰ ਹਾਰ ਜਾਂਦੇ ਹਨ, ਰਹਿ ਜਾਂਦੇ ਹਨ, ਪਰ ਉਹ ਕਿੰਨਾ ਅਮੁੱਲ ਹੈ ਇਹ ਨਹੀਂ ਜਾਣ ਪਾਉਂਦੇ। ਇਸ ਤੋਂ ਅੱਗੇ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਕਿਸ ਕਿਸ ਸਿਆਣੇ ਨੇ ਰੱਬ ਦੇ ਅਮੁੱਲ ਪੁਣੇ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰਹਿ ਵਖਿਆਨ। ਭਾਵ ਅਨੇਕਾਂ ਧਾਰਮਿਕ ਗ੍ਰੰਥ ਜਿਵੇਂ ਵੇਦ, ਪੁਰਾਣ ਆਦਿਕਾਂ ਦੇ ਪਾਠਾਂ ਰਾਹੀਂ ਪੰਡਤ ਆਖਦੇ ਹਨ, ਉਸ ਦੀਆਂ ਬਾਤਾਂ ਪਾਉਂਦੇ ਹਨ, ਗੁਣਾਂ ਦੀ ਵਿਚਾਰ ਕਰਦੇ ਹਨ, ਪਰ ਵਿਚਾਰਾਂ ਕਰ ਕਰਕੇ ਵੀ ਉਸ ਦਾ ਅਮੁੱਲ ਪੁਣਾ ਨਹੀਂ ਲੱਭਿਆ ਜਾ ਸਕਦਾ। ਇਸ ਤੋਂ ਇਲਾਵਾ ਆਖਿਆ ਹੈ ਪੜ੍ਹੇ, ਭਾਵ ਪੜ੍ਹੇ ਲਿਖੇ ਵਿਦਵਾਨ ਵੀ, ਵਿਆਕਰਣ ਸਮਝਣ ਵਾਲੇ ਵੀ ਰੱਬੀ ਗੁਣਾਂ ਦਾ ਵਰਣਨ ਕਰਦੇ ਹਨ, ਹਰੇਕ ਬੋਲੀ ਅੰਦਰ ਉਸ ਦੀ ਸਿਫਤ ਕਰਦੇ ਹਨ, ਪਰ ਸਭ ਕਰ ਕਰਕੇ ਵੀ ਉਹ ਕਿੰਨਾ ਅਮੁੱਲ ਹੈ ਇਸ ਦਾ ਅੰਦਾਜ਼ਾ ਨਹੀਂ ਲਾ ਸਕੇ। ਇਸ ਦੇ ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਆਖਹਿ ਬਰਮੇ ਆਖਹਿ ਇੰਦ ਆਖਹਿ ਗੋਪੀ ਤੈ ਗੋਵਿੰਦ। ਆਖਹਿ ਭਾਵ ਆਖ ਰਹੇ ਹਨ। ਹੋਰ ਕੌਣ ਕੌਣ ਰੱਬੀ ਨਾਮ ਨੂੰ ਆਖ ਰਹੇ ਹਨ? ਆਖਹਿ ਬਰਮੇ ਭਾਵ ਇੱਕ ਨਹੀਂ ਬੇਅੰਤ ਹੀ ਬ੍ਰਹਮੇ ਅਤੇ ਅਣਗਿਣਤ ਹੀ ਇੰਦਰ, ਅਣਗਿਣਤ ਹੀ ਗੋਪੀਆਂ ਅਤੇ ਅਣਗਿਣਤ ਹੀ ਕ੍ਰਿਸ਼ਨ ਵੀ ਰੱਬ ਦਾ ਗੁਣਗਾਨ ਆਖ ਰਹੇ ਹਨ, ਉਸ ਦੀ ਸਿਫਤ ਸਲਾਹ ਕਰ ਰਹੇ ਹਨ, ਉਸ ਦੇ ਅਮੁੱਲ ਗੁਣਾਂ ਨੂੰ ਵਿਚਾਰ ਰਹੇ ਹਨ, ਭਗਤੀ ਕਰ ਰਹੇ ਹਨ, ਪਰ ਕੋਈ ਵੀ ਇਹ ਜਾਣ ਨਹੀਂ ਸਕਿਆ ਕਿ ਉਹ ਕਿੰਨਾ ਅਮੁੱਲ ਹੈ। ਗੁਰੂ ਪਿਆਰਿਓ, ਕੋਈ ਦੱਸੇ ਵੀ ਤਾਂ ਕਿਵੇਂ ਦੱਸੇ, ਕਿਉਂਕਿ ਉਸ ਦੇ ਬਰਾਬਰ ਦਾ ਕੋਈ ਹੋਵੇ ਫੇਰ ਕੋਈ ਦੱਸੇ ਕਿ ਉਹ ਅਕਾਲ ਪੁਰਖ ਇੰਨਾ ਅਮੁੱਲ ਹੈ, ਪਰ ਉਸ ਵਰਗਾ ਤਾਂ ਹੋਰ ਕੋਈ ਹੈ ਹੀ ਨਹੀਂ। ਉਸ ਵਰਗਾ ਤਾਂ ਸਿਰਫ ਉਹ ਆਪ ਹੀ ਹੈ, ਇਸ ਲਈ ਉਸ ਦੇ ਅੰਤ ਨੂੰ ਜਾਂ ਉਸ ਦੇ ਅਮੁੱਲਪਣੇ ਨੂੰ ਜਾਣਿਆ ਨਹੀਂ ਜਾ ਸਕਦਾ। ਤਾਂ ਇਸ ਤੋਂ ਬਾਅਦ ਹੋਰ ਕੌਣ-ਕੌਣ ਹਨ ਜੋ ਉਸ ਦੇ ਗੁਣਾਂ ਨੂੰ ਆਖ ਰਹੇ ਹਨ, ਵਿਚਾਰ ਰਹੇ ਹਨ? ਗੁਰੂ ਸਾਹਿਬ ਫਰਮਾਉਂਦੇ ਹਨ ਕਿ ਆਖੈ ਈਸਰ ਆਖੈ ਸਿੱਧ ਆਖੈ ਕੇਤੇ ਕੀਤੇ ਬੁੱਧ। ਅਨੇਕਾਂ ਹੀ ਈਸਰ ਭਾਵ ਸ਼ਿਵ ਅਤੇ ਅਣਗਿਣਤ ਹੀ ਸਿੱਧ ਜੋਗੀ ਵੀ ਰੱਬ ਦੇ ਅਮੁੱਲ ਗੁਣਾਂ ਦਾ ਵਰਣਨ ਕਰਦੇ ਹਨ। ਇਸ ਤੋਂ ਇਲਾਵਾ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਬੇਅੰਤ ਬੁੱਧ ਭਾਵ ਮਹਾਤਮਾ ਬੁੱਧ ਵੀ ਉਸ ਦੀ ਵਡਿਆਈ ਆਖਦੇ ਹਨ, ਉਸ ਦੇ ਗੁਣਾਂ ਦੀ ਬਾਤ ਪਾਉਂਦੇ ਹਨ ਕਿ ਉਹ ਕਿੰਨਾ ਅਮੁੱਲ ਹੈ, ਉਸ ਦੀਆਂ ਦਾਤਾਂ ਕਿੰਨੀਆਂ ਅਮੋਲਕ ਹਨ, ਉਹਨਾਂ ਬਾਰੇ ਵਿਚਾਰਾਂ ਕਰਦੇ ਹਨ, ਪਰ ਉਹ ਕਿੰਨਾ ਅਮੁੱਲ ਹੈ ਇਸ ਦਾ ਅੰਤ ਕੋਈ ਜਾਣ ਨਹੀਂ ਪਾਇਆ। ਇਸ ਦੇ ਨਾਲ ਹੀ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਆਖੈ ਦਾਨਵ ਆਖੈ ਦੇਵ ਆਖੈ ਸੁਰ ਨਰ ਮੁਨਿ ਜਨ ਸੇਵ। ਐਨਾ ਹੀ ਨਹੀਂ, ਆਖੈ ਦਾਨਵ ਭਾਵ ਬੁਰੇ ਵਿਚਾਰਾਂ ਵਾਲੇ ਦਾਨਵ ਮਨ ਵੀ ਜੋ ਕਦੇ ਰੱਬ ਨੂੰ ਯਾਦ ਨਹੀਂ ਕਰਦੇ, ਉਹ ਵੀ ਇੱਕ ਦਿਨ ਥੱਕ ਹਾਰ ਕੇ ਰੱਬ ਦੇ ਗੁਣ ਯਾਦ ਕਰਦੇ ਹਨ, ਉਸ ਦੀ ਵਿਚਾਰ ਕਰਦੇ ਹਨ। ਅਤੇ ਦੇਵ ਭਾਵ ਜਿਸ ਜਿਸ ਅੰਦਰ ਰੱਬੀ ਗੁਣ ਹਨ, ਉਹ ਵੀ ਅਕਾਲ ਪੁਰਖ ਦੇ ਅਮੁੱਲ ਗੁਣਾਂ ਨੂੰ ਆਖਦੇ ਹਨ। ਇਸ ਤੋਂ ਇਲਾਵਾ ਆਖੈ ਸੁਰ ਨਰ ਭਾਵ ਦੇਵਤਿਆਂ ਦੇ ਸੁਭਾਅ ਵਾਲੇ ਨਰ ਮਨੁੱਖ ਅਤੇ ਮੁਨਿ ਜਨ ਭਾਵ ਮੁਨੀ ਲੋਕ, ਮੁਨੀਸ਼ਵਰ ਲੋਕ ਅਤੇ ਸੇਵ ਭਾਵ ਸੇਵਕ ਜਨ ਆਦਿ ਅਨੇਕਾਂ ਹੀ ਤਰ੍ਹਾਂ ਦੇ ਭਗਤ ਆਦਿ ਰੱਬ ਦਾ ਗੁਣਗਾਨ ਕਰ ਰਹੇ ਹਨ, ਰੱਬ ਰੱਬ ਕਰ ਰਹੇ ਹਨ, ਪਰ ਰੱਬ ਰੱਬ ਕੀਤਿਆਂ ਵੀ ਉਸ ਦਾ ਅੰਤ ਨਹੀਂ ਪਾ ਸਕੇ, ਨਾ ਉਹ ਕਿੰਨਾ ਅਮੁੱਲ ਹੈ ਇਹ ਦੱਸ ਸਕੇ। ਇੰਨਾ ਹੀ ਨਹੀਂ, ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ ਕਿ ਕੇਤੇ ਆਖੈ ਆਖਣ ਪਾਹਿ ਕੇਤੇ ਕਹਿ ਕਹਿ ਉਠ ਉਠ ਜਾਹਿ। ਭਾਵ ਉਕਤ ਮਿਸਾਲਾਂ ਤੋਂ ਇਲਾਵਾ ਰੱਬੀ ਗੁਣਾਂ ਬਾਰੇ ਕੇਤੇ ਆਖੇ ਭਾਵ ਕਿੰਨੇ ਹੋਰ ਜੀਵ ਆਖਦੇ ਹਨ ਤੇ ਆਖ ਰਹੇ ਹਨ। ਇਸ ਤੋਂ ਇਲਾਵਾ ਆਖਣ ਪਾਹੇ ਭਾਵ ਕਿੰਨੇ ਹੋਰ ਆਖਣ ਦਾ ਯਤਨ ਕਰਦੇ ਹਨ ਅਤੇ ਕੇਤੇ ਕਹਿ ਕਹਿ ਉੱਠ ਉੱਠ ਜਾਏ, ਭਾਵ ਕਿੰਨੇ ਹੋਰ ਆਖ ਆਖ ਕੇ ਉੱਠੀ ਚਲੇ ਜਾ ਰਹੇ ਹਨ, ਸੰਸਾਰ ਤੋਂ ਚਲੇ ਜਾਂਦੇ ਹਨ। ਭਾਵ ਕਿੰਨੇ ਰੱਬ ਦੇ ਗੁਣਾਂ ਨੂੰ ਗਾ ਗਾ ਕੇ ਚਲੇ ਗਏ ਅਤੇ ਕਿੰਨੇ ਅੱਜ ਗਾ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਕਿੰਨੇ ਹੋਰ ਅਮੁੱਲ ਗੁਣਾਂ ਦੀ ਵਿਚਾਰ ਕਰਨਗੇ, ਪਰ ਕੋਈ ਵੀ ਉਸ ਦਾ ਅੰਤ ਨਾ ਜਾਣ ਪਾਏਗਾ, ਕੋਈ ਉਸ ਦੀ ਅਮੁੱਲਕਤਾ ਨੂੰ ਨਾ ਜਾਣ ਪਾਏਗਾ। ਕਿਉਂ? ਕਿਉਂਕਿ ਅਸੀਂ ਸਮੁੰਦਰ ਦੀ ਇੱਕ ਬੂੰਦ ਵਰਗੇ ਹਾਂ ਅਤੇ ਉਹ ਇੱਕ ਵੱਡਾ ਬ੍ਰਹਮੰਡੀ ਸਮੁੰਦਰ ਹੈ। ਇੰਨਾ ਹੀ ਨਹੀਂ, ਇੱਕ ਹੋਰ ਬੜਾ ਪਿਆਰਾ ਵਿਚਾਰ ਗੁਰੂ ਸਾਹਿਬ ਨਾਲ ਹੀ ਫਰਮਾਉਂਦੇ ਹਨ ਕਿ ਏਤੇ ਕੀਤੇ ਹੋਰ ਕਰੇਹ ਤਾਂ ਆਖ ਨਾ ਸਕਹਿ ਕੇਈ ਕੇ। ਇੱਥੇ ਭਾਵ ਜੋ ਇੰਨੇ ਹੁਣ ਗਿਣਾਏ ਸੰਤ ਮਹਾਤਮਾ ਦੇਵ ਦਾਨਵ ਸੁਰ ਨਰ ਭਗਤ ਆਦਿ ਜਿੰਨੇ ਵੀ ਮਾਲਕ ਨੇ ਪੈਦਾ ਕੀਤੇ, ਤੇ ਜੇ ਐਨੇ ਅਕਾਲ ਪੁਰਖ ਹੋਰ ਪੈਦਾ ਕਰ ਦੇਵੇ, ਐਨੇ ਹੋਰ ਪੈਦਾ ਹੋ ਕੇ ਤੇਰੀ ਸਿਫਤ ਸਲਾਹ ਕਰਨ, ਤੇਰੇ ਗੁਣਾਂ ਨੂੰ ਯਾਦ ਕਰਨ, ਗੁਣਗਾਨ ਕਰਨ, ਤਾਂ ਆਖ ਨਾ ਸਕੇ, ਭਾਵ ਤਾਂ ਵੀ ਉਹਨਾਂ ਕਈਆਂ ਵਿੱਚੋਂ ਕੋਈ ਵੀ ਉਸ ਕਰਤਾਰ ਦੀ ਅਮੋਲਕਤਾ ਵਾਲੇ ਗੁਣ ਪੂਰੀ ਤਰ੍ਹਾਂ ਆਖ ਕੇ ਨਹੀਂ ਦੱਸ ਸਕੇਗਾ। ਭਾਵੇਂ ਜਿੰਨਾ ਪਹਿਲੇ ਸੀ, ਹੁਣ ਹਨ ਅਤੇ ਹੋਰ ਹੋਣਗੇ, ਓਨੇ ਹੋਰ ਹੋ ਜਾਣ, ਫੇਰ ਵੀ ਮਿਲ ਕੇ ਸਿਰਜਣਹਾਰ ਬਾਰੇ ਪੂਰਾ ਪੂਰਾ ਨਾ ਜਾਣ ਪਾਣਗੇ। ਤਾਂ ਅੰਤ ਵਿੱਚ ਗੁਰੂ ਸਾਹਿਬ ਸਵਾਲ ਕਰਦੇ ਹਨ ਕਿ ਫਿਰ ਐਸਾ ਕੌਣ ਹੈ ਜੋ ਉਸ ਦੇ ਅੰਤ ਨੂੰ ਜਾਣ ਪਾਏਗਾ? ਇਸ ਸਵਾਲ ਦੇ ਜਵਾਬ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਭਾਵ ਉਸ ਦੇ ਗੁਣਾਂ ਨੂੰ ਅਸੀਂ ਪੂਰਾ ਪੂਰਾ ਨਹੀਂ ਜਾਣ ਸਕਦੇ, ਕਿਉਂਕਿ ਸਾਡੀ ਛਾਲ ਬਹੁਤ ਛੋਟੀ ਹੈ, ਧਰਤੀ ਦੇ ਲਾਗੇ ਤਾਗੇ ਦੇ ਗ੍ਰਹਿ ਤੱਕ ਹੈ, ਪਰ ਉਹ ਉੱਥੇ ਵੀ ਹੈ ਜਿੱਥੇ ਸਾਡੀ ਅੱਖ ਨਹੀਂ ਜਾਂਦੀ, ਜਿੱਥੇ ਸਾਡੀ ਸੋਚ ਨਹੀਂ ਜਾਂਦੀ। ਇਸ ਲਈ ਉਹ ਕਿੰਨਾ ਵੱਡਾ ਹੈ, ਕਿੰਨਾ ਅਮੋਲਕ ਹੈ, ਇਹ ਸਿਰਫ ਇੱਕੋ ਹੀ ਜਾਣਦਾ ਹੈ, ਉਹ ਹੈ ਉਹ ਆਪ। ਉਹ ਆਪ ਹੀ ਜਾਣਦਾ ਹੈ ਕਿ ਉਹ ਕਿੰਨਾ ਵੱਡਾ ਹੈ, ਕਿੰਨਾ ਅਮੁੱਲ ਹੈ, ਇਸ ਬਾਰੇ ਹੋਰ ਕੋਈ ਨਹੀਂ ਜਾਣ ਸਕਦਾ। ਗੁਰੂ ਸਾਹਿਬ ਇਹਨਾਂ ਤੁਕਾਂ ਰਾਹੀਂ ਫਰਮਾਉਂਦੇ ਹਨ ਕਿ ਹੇ ਨਾਨਕ, ਨਿਰੰਕਾਰ ਜਿੰਨਾ ਚਾਹੁੰਦਾ ਹੈ ਉਨਾ ਹੀ ਵੱਡਾ ਹੋ ਜਾਂਦਾ ਹੈ। ਜੇ ਅਸੀਂ ਇੱਕ ਸਿਰੇ ਨੂੰ ਲੱਭੀਏ ਤਾਂ ਉਸਦੇ ਹਜ਼ਾਰ ਸਿਰੇ ਹੋਰ ਬਾਕੀ ਰਹਿ ਜਾਂਦੇ ਹਨ। ਉਹ ਆਪਣੇ ਆਪ ਨੂੰ, ਆਪਣੀ ਕੁਦਰਤ ਨੂੰ ਕਈ ਗੁਣਾ ਵਧਾ ਲੈਂਦਾ ਹੈ, ਭਾਵੇਂ ਇਸ ਕੁਦਰਤ ਨੂੰ ਪਸਾਰਦਾ ਹੀ ਜਾ ਰਿਹਾ ਹੈ, ਜਿਸ ਦਾ ਕੋਈ ਅੰਤ ਨਹੀਂ ਅਤੇ ਨਾ ਹੀ ਅੰਤ ਹੈ ਉਸ ਮਾਲਕ ਦਾ ਜਿਸ ਨੇ ਇਹ ਸਭ ਬਣਾਇਆ। ਇਸ ਲਈ ਹੇ ਨਾਨਕ, ਉਹ ਕਿੰਨਾ ਵੱਡਾ ਹੈ, ਕਿੰਨਾ ਮਹਾਨ ਹੈ, ਕਿੰਨਾ ਅਮੁੱਲ ਹੈ, ਇਹ ਸਿਰਫ ਉਹ ਸੱਚਾ ਮਾਲਕ ਆਪ ਹੀ ਜਾਣਦਾ ਹੈ, ਹੋਰ ਕੋਈ ਇਸ ਬਾਰੇ ਨਹੀਂ ਜਾਣ ਸਕਦਾ। ਤਾਂ ਇਹ ਸੀ ਉੱਪਰਲੇ ਸਵਾਲ ਦਾ ਜਵਾਬ। ਅਤੇ ਨਾਲ ਹੀ ਗੁਰੂ ਸਾਹਿਬ ਇੱਕ ਗੱਲ ਹੋਰ ਸਾਫ਼ ਕਰਦੇ ਹਨ ਕਿ ਜੇ ਕੋਈ ਕਹੇ ਕਿ ਮੈਂ ਜਾਣਦਾ ਹਾਂ ਕਿ ਉਹ ਕਿੰਨਾ ਵੱਡਾ ਹੈ, ਮਹਾਨ ਹੈ, ਤਾਂ ਉਸ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾ ਗਾਵਾਰ।
ਭਾਵ ਜੇ ਕੋਈ ਬੋਲ ਵਿਗਾੜ, ਭਾਵ ਕੋਈ ਬੜਬੋਲਾ ਇਹ ਆਖੇ ਕਿ ਮੈਂ ਜਾਣਦਾ ਹਾਂ ਕਿ ਉਹ ਕਿੰਨਾ ਵੱਡਾ ਹੈ, ਮੈਂ ਜਾਣਦਾ ਹਾਂ ਕਿ ਉਹ ਕਿੰਨਾ ਅਮੁੱਲ ਹੈ, ਮੈਨੂੰ ਉਸ ਦੀ ਕੀਮਤ ਪਤਾ ਹੈ, ਤਾਂ ਉਸ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਸ ਦਾ ਨਾਮ ਮੂਰਖਾਂ ਸਿਰ ਮੂਰਖ ਵਾਲੀ ਸੂਚੀ ਵਿੱਚ ਸ਼੍ਰੋਮਣੀ ਮੂਰਖ ਲਿਖਿਆ ਜਾਂਦਾ ਹੈ, ਗਵਾਰਾਂ ਸਿਰ ਗਵਾਰ ਲਿਖਿਆ ਜਾਂਦਾ ਹੈ। ਜੋ ਆਪਣੇ ਆਪ ਨੂੰ ਬੜਾ ਚਤਰ ਕਹਿੰਦਾ ਹੈ, ਜੋ ਕਹਿੰਦਾ ਹੈ ਕਿ ਮੈਂ ਅਕਾਲ ਪੁਰਖ ਦਾ ਅੰਤ ਜਾਣ ਲਿਆ ਹੈ, ਉਸ ਦਾ ਅਮੁੱਲ ਜਾਣ ਲਿਆ ਹੈ, ਉਸ ਦੀ ਕੀਮਤ ਜਾਣ ਲਈ ਹੈ, ਉਸ ਨੂੰ ਗੁਰੂ ਸਾਹਿਬ ਮੂਰਖ ਆਖ ਰਹੇ ਹਨ, ਗਵਾਰਾਂ ਸਿਰ ਗਵਾਰ ਆਖ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।